ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਲੋਕਮੰਚ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਦੇ ਹੋ, ਆਪਣੀ ਹਾਜ਼ਰੀ ਲਗਵਾਉਂਦੇ ਹੋ ਤੇ ਕੋਸ਼ਿਸ਼ ਇਹ ਕਰਿਆ ਕਰੋ ਕਿ ਆਪਣੇ ਗਲੀ ਮੁਹੱਲੇ ਦਾ ਮੁੱਦਾ ਵੀ ਸਾਡੇ ਨਾਲ ਸਾਂਝਾ ਕਰਿਆ ਕਰੋ ਤਾਂ ਜੋ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਉਹਨੂੰ ਉਭਾਰ ਸਕੀਏ ਤੇ ਮੁੱਦਾ ਕਿਸੇ ਹੱਦ ਤੱਕ ਹੱਲ ਵੀ ਹੁੰਦਾ ਨਜ਼ਰ ਆਵੇ। ਕਾਲ ਕਰਨ ਵਾਸਤੇ ਫੋਨ ਲਾਈਨਜ਼ ਇਸ ਪ੍ਰੋਗਰਾਮ ਦੇ ਵਿੱਚ ਖੁੱਲ ਗਈਆਂ ਨੇ ਤੇ ਕਾਲ ਕਰਿਆ ਕਰੋ, ਕਾਲ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਿਆ ਕਰੋ। ਅੱਜ ਵੀ ਆਪਾਂ ਕੁਝ ਮੁੱਖ ਮੁੱਦਿਆਂ ਤੇ ਗੱਲ ਕਰਾਂਗੇ। ਇੱਕ ਤਾਂ ਦਿੱਲੀ ਦੇ ਵਿੱਚ ਦਿੱਲੀ ਦੀ ਮੁੱਖ ਮੰਤਰੀ ਫਿਲਹਾਲ ਦੀ ਘੜੀ ਕਾਰਜਕਾਰੀ ਕਹਿ ਸਕਦੇ ਹਾਂ ਕਿਉਂਕਿ ਉੱਥੇ ਚੋਣਾਂ ਅਨਾਉਂਸ ਹੋ ਚੁੱਕੀਆਂ ਨੇ, ਉਹਨਾਂ ਦੇ ਉੱਤੇ FIR ਹੋਈ ਹੈ ਤੇ ਇਸ ਤੋਂ ਇਲਾਵਾ ਇੱਕ ਇੰਜੀਨੀਅਰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਿਆ ਹੈ। ਤੇ ਇਸ ਤੋਂ ਇਲਾਵਾ ਕਿਸਾਨੀ ਮੁੱਦਾ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ, ਕਿਸਾਨ ਕੀ ਚਾਹੁੰਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਅੱਗੇ ਕੀ ਅਪਡੇਟ ਹੈ, ਅਠਾਰਾਂ ਜਨਵਰੀ ਨੂੰ ਕੀ ਕੁਝ ਹੋ ਸਕਦਾ ਹੈ, ਟਰੈਕਟਰ ਮਾਰਚ ਦੀ ਕੀ ਅਪਡੇਟ ਆ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਸਾਂਝੀ ਕਰਾਂਗੇ। ਕੁਝ ਕੁ ਮੈਂਬਰ ਪਾਰਲੀਮੈਂਟਸ ਦੀ ਚਰਚਾ ਕਰਾਂਗੇ ਜਿਹੜੇ ਗਿਣਤੀ ਦੇ ਵਿੱਚ ਇੱਕ ਸੌ ਇਕਵੰਜਾ ਨੇ, ਕਿਸਾਨੀ ਨਾਲ ਸੰਬੰਧਿਤ ਨੇ, ਪਰ ਕਿਉਂ ਚੁੱਪ ਨੇ ਇਹ ਵੀ ਤੁਹਾਨੂੰ ਦੱਸਾਂਗੇ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਅਪਡੇਟਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਪਿੰਡ ਦੀ Panchayat ਨੇ ਆਪਣੇ ਪਿੰਡ ਦੇ ਵਿੱਚ ਅਜਿਹਾ ਕੰਮ ਕਰ ਦਿੱਤਾ ਹੈ ਕਿ ਸਾਰੀਆਂ ਪੰਚਾਇਤਾਂ ਹੈਰਾਨ ਨੇ ਕਿ ਅਜਿਹਾ ਵੀ ਹੋ ਸਕਦਾ ਹੈ। ਸੋ ਵੀ ਪਿੰਡ ਦੀ Panchayat ਕਿੱਥੋਂ ਦੀ ਹੈ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਤੇ ਇਸ ਤੋਂ ਇਲਾਵਾ ਛੱਬੀ ਜਨਵਰੀ ਨੂੰ ਲੈ ਕੇ ਇੱਕ ਤਰ੍ਹਾਂ ਦਾ ਅਲਰਟ ਜਾਰੀ ਹੋਇਆ ਹੈ। ਉਹ ਕੀ ਅਲਰਟ ਹੈ, ਕੌਣ ਇਹਦੇ ਵਿੱਚ ਸ਼ਾਮਲ ਹੋਵੇਗਾ, ਕੀ ਸੁਰੱਖਿਆ ਕੀਤੀ ਜਾਵੇਗੀ, ਉਹ ਸਾਰਾ ਕੁਝ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵੱਲ ਰੁਖ ਕਰਦੇ ਹਾਂ। ਦਿੱਲੀ ਦੇ ਵਿੱਚ ਸਾਰੀਆਂ ਧਿਰਾਂ ਉਮੀਦਵਾਰਾਂ ਦਾ ਐਲਾਨ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਪਹਿਲਾਂ ਉਮੀਦਵਾਰ ਐਲਾਨ ਦਿੱਤੇ ਸੀ, bjp ਨੇ ਦੂਜੀ ਸੂਚੀ ਵੀ ਜਾਰੀ ਕਰ ਦਿੱਤੀ ਹੈ। ਕੁਝ ਥਾਵਾਂ ਦੇ ਉੱਤੇ ਉਮੀਦਵਾਰਾਂ ਦਾ ਐਲਾਨ ਹੋਣਾ ਬਾਕੀ ਹੈ। ਕਾਂਗਰਸ ਅਜੇ ਥੋੜ੍ਹੀ ਜਿਹੀ ਪਿੱਛੇ ਚੱਲ ਰਹੀ ਹੈ। ਚੋਣ ਪ੍ਰਚਾਰ ਜ਼ੋਰਾਂ ਦੇ ਉੱਤੇ ਹੈ, ਚੋਣ ਜ਼ਾਬਤਾ ਲੱਗਿਆ ਹੋਇਆ ਹੈ। ਇਸੇ ਦੇ ਚੱਲਦਿਆਂ ਦਿੱਲੀ ਦੀ ਮੁੱਖ ਮੰਤਰੀ Atishi ਦੇ ਉੱਤੇ FIR ਦਰਜ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਕਾਰਨ ਇਹ ਹੈ ਕਿ ਉਹਨਾਂ ਨੇ ਕਹਿੰਦੇ ਚੋਣ ਜ਼ਾਬਤਾ ਲੱਗ ਗਿਆ ਸੀ, ਚੋਣਾਂ ਅਨਾਉਂਸ ਹੋ ਗਈਆਂ ਸਨ, ਤਾਂ ਉਸ ਵੇਲੇ ਸਰਕਾਰੀ ਵਾਹਨ ਦੀ ਵਰਤੋਂ ਕੀਤੀ, ਕੁਝ ਸਮਾਨ ਇਧਰੋਂ ਉਧਰ ਲੈ ਕੇ ਜਾਣਾ ਸੀ ਤਾਂ ਉਦੋਂ ਉਹ ਵਰਤੋਂ ਕੀਤੀ ਗਈ, ਤਾਂ ਇਹਦੀ ਸ਼ਿਕਾਇਤ ਹੋਈ ਤੇ ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਮੰਤਰੀ Atishi ਦੇ ਉੱਤੇ FIR ਦਰਜ ਹੋਈ ਹੈ। ਇੱਕ ਇੰਜੀਨੀਅਰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆਇਆ। ਜਾਣਕਾਰੀ ਮੁਤਾਬਕ ਕਈ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਉਸ ਇੰਜੀਨੀਅਰ ਦੇ ਉੱਤੇ ਵੀ FIR ਦਰਜ ਕੀਤੀ ਗਈ ਹੈ। ਪੀ ਡਬਲਿਊ ਡੀ ਦੇ ਨਾਲ ਸੰਬੰਧਿਤ ਇੰਜੀਨੀਅਰ ਉਹ ਦੱਸਿਆ ਜਾਂਦਾ ਹੈ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੀ ਸ਼ਿਕਾਇਤ bjp ਨੇ ਵੀ ਕੀਤੀ ਹੈ ਕਿ ਸਾਡੇ ਖਿਲਾਫ ਕੁਝ ਪੋਸਟਰ, ਕੁਝ ਪੋਸਟਾਂ, ਤਸਵੀਰਾਂ ਅਜਿਹੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜੋ ਸਹੀ ਨਹੀਂ। ਤਾਂ ਅਰਵਿੰਦ Kejriwal ਵੀ ਇਸ ਮੁੱਦੇ ਤੇ ਬੋਲੇ ਨੇ। ਅਰਵਿੰਦ Kejriwal ਹੋਰੀ ਕਹਿੰਦੇ ਨੇ ਕਿ ਆਪ ਜਿਹੜੀ bjp ਹੈ ਉਹ ਨਿਯਮਾਂ ਦੀਆਂ ਧੱਜੀਆਂ ਉਡਾ ਰਹੀ ਹੈ।
ਤਾਂ ਇਸ ਕਰਕੇ ਉਹਨਾਂ ਦਾ ਟਵੀਟ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਨੇ ਦਿੱਲੀ ਤੋਂ ਸਾਡੇ ਸਹਿਯੋਗੀ ਦਵਿੰਦਰ ਸਿੰਘ ਹੋਰੀ। ਦਵਿੰਦਰ ਜੀ, ਸਵਾਗਤ ਹੈ ਤੁਹਾਡਾ।
ਜੀ, ਸਤਿ ਸ਼੍ਰੀ ਅਕਾਲ ਜੀ।
ਦਵਿੰਦਰ ਜੀ, ਜਿਸ ਤਰ੍ਹਾਂ ਦੇ ਨਾਲ ਮੁੱਖ ਮੰਤਰੀ Atishi ਦੇ ਉੱਤੇ FIR ਦਰਜ ਹੋਈ ਹੈ, ਪੂਰਾ ਮਾਮਲਾ ਤੁਹਾਡੇ ਤੋਂ ਜਾਨਣਾ ਚਾਹਾਂਗੇ ਤੇ ਨਾਲ ਹੀ ਕਿਸੇ ਪੀਡਬਲਯੂਡੀ ਦੇ ਇੰਜੀਨੀਅਰ ਦੇ ਉੱਤੇ ਵੀ ਮਾਮਲਾ ਦਰਜ ਹੋਣ ਦੀ ਖਬਰ ਹੈ ਜੀ। ਜੀ
ਜੀ ਬਿਲਕੁਲ, ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦਾ ਮਾਹੌਲ ਹੈ ਕਾਫੀ ਗਰਮਾਇਆ ਹੋਇਆ ਹੈ। ਕਾਂਗਰਸ ਵੱਖ ਸ਼ਬਦੀ ਵਾਰ ਹੋ ਰਹੀ ਹੈ ਭਾਜਪਾ ਦੇ ਨਾਲ ਨਾਲ ਆਮ ਆਦਮੀ ਪਾਰਟੀ ਤੇ ਵੀ। ਤੇ ਹੁਣ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਸੀਐਮ ਨੇ ਦਿੱਲੀ ਦੇ Atishi, ਉਹਨਾਂ ਦਾ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈ ਕਿ Atishi ਜਿਹੜੇ ਨੇ, ਹਾਲਾਂਕਿ ਬੀਤੇ ਦਿਨ ਉਹਨਾਂ ਨੇ ਰੋਡ ਸ਼ੋਅ ਕੀਤਾ ਸੀਗਾ, ਨਾਮਾਂਕਣ ਕਰਨ ਜਿਹੜਾ ਜਾ ਰਹੇ ਸੀਗੇ ਪੱਤਰ ਭਰਨ, ਪਰ ਕੱਲ ਟ੍ਰੈਫਿਕ ਹੋਣ ਦੀ ਵਜ੍ਹਾ ਨਾਲ ਉਹ ਰੋਡ ਸ਼ੋਅ ਕਾਫੀ ਲੰਬਾ ਹੋਇਆ ਤੇ ਜਿਹੜਾ ਹੈ ਕੈਂਸਲ ਹੋ ਗਿਆ ਸੀ, ਲੇਟ ਹੋ ਗਏ ਸੀ।
ਹੂੰ
ਲੇਕਿਨ ਅੱਜ ਫਿਰ ਉਸੇ ਤਰੀਕੇ ਨਾਲ ਜਦੋਂ ਉਹ ਗਿਰੀਨਗਰ ਗੁਰਦੁਆਰੇ ਤੋਂ ਆਪਣੇ ਇਲਾਕੇ ਤੋਂ ਕਾਲਕਾ ਜੀ ਤੋਂ ਨਿਕਲੇ ਤੇ ਰੋਡ ਸ਼ੋਅ ਦੇ ਦੌਰਾਨ ਜਿਹੜਾ ਹੈ ਇਹ ਮਾਮਲਾ ਸਾਹਮਣੇ ਆਇਆ ਔਰ FIR ਵੀ ਉਦੋਂ ਦਰਜ ਹੋਈ ਹੈ।
ਹੂੰ
ਹਾਲਾਂਕਿ ਉੱਥੇ ਨਾਮਾਂਕਣ ਹੁਣੀ ਕੁਛ ਹੀ ਮਿੰਟ ਪਹਿਲਾਂ ਹੀ ਹੋਇਆ, ਲੇਕਿਨ ਰਸਤੇ ਦੇ ਵਿੱਚ ਹੀ ਜਿਹੜਾ ਹੈ ਇਹ FIR ਦਰਜ ਹੋ ਚੁੱਕੀ ਸੀ। ਪਤਾ ਲੱਗ ਚੁੱਕਾ ਸੀਗਾ ਕਿ ਅੱਜ ਜਦੋਂ ਰੋਡ ਸ਼ੋਅ ਕਰਨ ਨਾਮਾਂਕਣ ਵੇਲੇ ਗਏ ਨੇ ਤਾਂ ਉਸ ਦੇ ਵਿੱਚ ਜਿਹੜੀ ਹੈ ਸਰਕਾਰੀ ਗੱਡੀਆਂ ਤੇ ਪੀਡਬਲਯੂਡੀ ਦੀ ਗੱਡੀ ਵੀ ਜਿਹੜੀ ਹੈ ਉਹ ਵੀ ਉਹਦੇ ਵਿੱਚ ਸ਼ਾਮਲ ਸੀ, ਜੋ ਨਿਯਮ ਦੇ ਖਿਲਾਫ ਜਿਹੜੀ ਹੈਗੀ ਹੈ।
ਹੂੰ
ਇਸ ਕਰਕੇ ਮੈਂ ਤੁਹਾਨੂੰ ਦੱਸ ਦਵਾਂ ਜੀ, ਚੁਣਾਵ ਆਯੋਗ ਦੀ ਸ਼ਿਕਾਇਤ ਦੇ ਉੱਤੇ ਜਿਹੜਾ ਹੈ ਫਿਰ ਇਹ ਮਾਮਲਾ ਜਿਹੜਾ ਪੁਲਿਸ ਨੇ ਦਰਜ ਕੀਤਾ ਔਰ ਦੱਸ ਦਈਏ ਕਿ ਜਿਸ ਇੰਜੀਨੀਅਰ ਤੇ ਕਾਰਵਾਈ ਹੋਈ ਹੈ ਉਹ ਪੀਡਬਲਯੂਡੀ ਦੇ ਵਿੱਚ ਐਗਜ਼ੀਕਿਊਟਿਵ ਇੰਜੀਨੀਅਰ ਸੰਜੇ ਕੁਮਾਰ ਹੈ, ਉਸ ਦੇ ਖਿਲਾਫ ਜਿਹੜੀ ਹੈ FIR ਦਰਜ ਕੀਤੀ ਗਈ ਹੈ।
ਜੀ ਜੀ, ਤੇ ਮਾਹੌਲ ਕਿਹੋ ਜਿਹਾ ਦਵਿੰਦਰ ਜੀ, ਵੋਟਾਂ ਨੂੰ ਲੈ ਕੇ, ਚੋਣਾਂ ਨੂੰ ਲੈ ਕੇ ਕਹੀਏ ਤਾਂ ਕੀ ਲੋਕਾਂ ਦਾ ਕੀ ਮੰਨਣਾ ਹੈ ਕਿ ਕੌਣ ਜਿੱਤ ਸਕਦਾ ਹੈ, ਕੌਣ ਹਾਰ ਸਕਦਾ ਹੈ, ਹਵਾ ਕਿੱਧਰ ਨੂੰ ਨਜ਼ਰ ਆ ਰਹੀ ਹੈ?
ਜੀ ਬਿਲਕੁਲ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਤਾਂ ਕਾਂਗਰਸ ਜਿਹੜੀ ਹੈ ਉਹ ਹਾਲਾਂਕਿ ਸਿਰਫ ਆਪਣੀ ਪਕੜ ਜਿਹੜੀ ਹੈ ਦਸ ਤੋਂ ਪੰਦਰਾਂ ਸੀਟਾਂ ਦੇ ਵਿੱਚ ਜ਼ਿਆਦਾਤਰ ਬਣਾ ਪਾ ਰਹੀ ਹੈ, ਕਿਉਂਕਿ ਉਹਨਾਂ ਨੇ ਕੁਛ ਹੀ ਮਹੀਨੇ ਦੋ ਡੇਢ ਦੋ ਮਹੀਨੇ ਪਹਿਲਾਂ ਹੀ ਜਿਹੜਾ ਹੈ ਦਿੱਲੀ ਬਚਾਓ ਰੈਲੀ ਅਭਿਆਨ ਜਿਹੜੀ ਹੈ ਕੀਤੀ ਸੀਗੀ ਤੇ ਉਸ ਦੇ ਵਿੱਚ ਉਹਨਾਂ ਨੇ ਮੇਨ ਮੇਨ ਸੀਟਾਂ ਜਿਹੜੀਆਂ ਟਾਰਗੇਟ ਰੱਖੀਆਂ ਦਸ ਤੋਂ ਬਾਰਾਂ, ਜਿਨ੍ਹਾਂ ਦੇ ਉੱਤੇ ਕਾਂਗਰਸ ਜਿਹੜੀ ਹੈ ਲੀਡ ਕਰ ਸਕਦੀ ਹੈ।
ਜੀ
ਔਰ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਭਾਜਪਾ ਜਿਹੜੀ ਹੈ ਉਹ ਲਗਾਤਾਰ ਹੁਣ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਦਾ ਵੀ ਟਾਰਗੇਟ ਇਹੀ ਲੱਗ ਰਿਹਾ ਕਿ ਘੱਟੋ ਘੱਟ ਛੱਤੀ ਤੋਂ ਅਠੱਤੀ ਸੀਟਾਂ ਦੇ ਉੱਤੇ ਜਿਹੜਾ ਹੈ, ਬਲਕਿ ਬਹੁਮਤ ਦੇ ਲਈ ਤੋਂ ਚਾਹੀਦੀਆਂ ਨੇ ਨਹੀਂ, ਪਰ ਇਸ ਤੱਕ ਜਿਹੜਾ ਹੈ ਟਾਰਗੇਟ ਕਰ ਸਕਦੀ।
ਹੂੰ
ਲੇਕਿਨ ਆਮ ਆਦਮੀ ਪਾਰਟੀ ਦੀ ਹਵਾ ਵੀ ਜਿਹੜੀ ਹੈ ਥੋੜੀ ਠੀਕ ਨਜ਼ਰ ਆ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਆਪਣੇ ਪਿਛਲੇ ਦਸ ਸਾਲਾਂ ਦੇ ਕੰਮਾਂ ਨੂੰ ਲੈ ਕੇ ਤੇ ਲੋਕਾਂ ਦੇ ਵਿੱਚ ਜਾ ਰਹੀ ਆ। ਔਰ ਹਾਲਾਂਕਿ ਥੋੜੀ ਹਵਾ ਜਿਹੜੀ ਆਮ ਆਦਮੀ ਪਾਰਟੀ ਦੀ ਇੱਥੇ ਵੀ ਘੱਟ ਲੱਗਦੀ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਆਪਾਂ ਜੋ ਵੀ ਦੇਖਿਆ ਚੋਣਾਂ ਦੇ ਸਮੇਂ ਤੋਂ ਪਿਛਲੇ ਚਾਰ ਪੰਜ ਮਹੀਨੇ ਜਿਹੜੇ ਨਿਕਲੇ ਨੇ ਉਸ ਦੇ ਵਿੱਚ ਸ਼ਰਾਬਕਾਰੀ ਆਬਕਾਰੀ ਨੀਤੀ ਨੂੰ ਲੈ ਕੇ ਜਿਹੜਾ ਹੈ ਨਵੀਂ ਨੀਤੀ ਨੂੰ ਲੈ ਕੇ ਕਾਫੀ ਆਮ ਆਦਮੀ ਪਾਰਟੀ ਤੇ ਕਾਰਵਾਈ ਹੋਈ।
ਹੂੰ
ਹਾਲਾਂਕਿ ਦਿੱਲੀ ਦੇ ਮੁੱਖ ਮੰਤਰੀ ਸੀਐਮ ਜਿਹੜੇ ਨੇ ਉਹਨਾਂ ਨੂੰ ਖੁਦ ਜੇਲ੍ਹ ਦੇ ਵਿੱਚ ਜਾਣਾ ਪਿਆ, ਮਨੀਸ਼ ਸਿਸੋਦੀਆ ਦੇ ਉੱਤੇ ਇੰਨੀ ਵੱਡੀ ਕਾਰਵਾਈ ਹੋਈ ਹੈ ਤੇ ਇਸ ਸਭ ਨੂੰ ਲੈ ਕੇ ਥੋੜਾ ਗ੍ਰਾਫ ਜਿਹੜਾ ਹੈ ਡਾਊਨ ਵੀ ਹੋਇਆ।
ਹੂੰ
ਪਰ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤਾਂ ਸੱਤੋਂ ਸਾਂਸਦ ਜਿਹੜੇ ਨੇ ਹੁਣ ਦਿੱਲੀ ਦੇ ਵਿੱਚ ਭਾਜਪਾ ਦੇ ਨੇ ਤੇ ਕਿਤੇ ਨਾ ਕਿਤੇ ਭਾਜਪਾ ਜਿਹੜੀ ਹੈ ਲੀਡ ਕਰ ਸਕਦੀ ਹੈ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ।
ਜੀ ਜੀ ਮਿਹਰਬਾਨੀ ਦਵਿੰਦਰ ਜੀ, ਤੁਸੀਂ ਸਾਰੀ ਜਾਣਕਾਰੀ ਦਿੱਤੀ। ਹੋਰ ਅਪਡੇਟ ਆਏਗੀ ਤਾਂ ਤੁਹਾਡੇ ਨਾਲ ਫਿਰ ਰਾਬਤਾ ਕਾਇਮ ਕਰਾਂਗੇ। ਮਿਹਰਬਾਨੀ ਤੁਹਾਡੀ।
ਧੰਨਵਾਦ।
ਸੋ ਦਵਿੰਦਰ ਸਿੰਘ ਹੋਰੀ ਸਾਡੇ ਸਹਿਯੋਗੀ ਨੇ ਜੀ, ਜਿਨ੍ਹਾਂ ਨੇ ਜਾਣਕਾਰੀ ਦੇ ਦਿੱਤੀ ਹੈ ਕਿ ਮੰਤਰੀ, ਮੁੱਖ ਮੰਤਰੀ Atishi ਤੇ ਇੱਕ ਇੰਜੀਨੀਅਰ ਦੇ ਉੱਤੇ ਵੀ ਮਾਮਲਾ ਦਰਜ ਕੀਤਾ ਗਿਆ ਹੈ। ਪਰ ਸਵਾਲ ਅਰਵਿੰਦ Kejriwal ਦੇ ਵੀ ਨੇ। ਅਰਵਿੰਦ Kejriwal ਹੋਰਾਂ ਨੇ ਇੱਕ ਸੋਸ਼ਲ ਮੀਡੀਆ ਪੋਸਟ ਪਾਈ ਹੈ, ਜਿਹਦੇ ਵਿੱਚ ਉਹ ਲਿਖਦੇ ਨੇ ਕਿ ਇਹਨਾਂ ਦੇ ਜਿਹੜੇ ਨੇਤਾ ਨੇ, ਆਗੂ ਨੇ, ਕਹਿੰਦੇ ਸ਼ਰੇਆਮ ਖੁੱਲ੍ਹੇਆਮ ਪੈਸਾ ਵੰਡਦੇ ਨੇ, ਸਾੜੀਆਂ, ਕੰਬਲ, ਸੋਨੇ ਦੀਆਂ ਚੇਨਾਂ ਵੰਡਦੇ ਨੇ, ਫਰਜ਼ੀ ਵੋਟ ਬਣਵਾਉਂਦੇ ਨੇ, ਫਿਰ ਵੀ ਇੱਕ ਵੀ FIR ਦਰਜ ਨਹੀਂ ਹੁੰਦੀ। ਪਰ ਮੁੱਖ ਮੰਤਰੀ Atishi ਦੇ ਖਿਲਾਫ ਤੁਰੰਤ FIR ਹੋ ਜਾਂਦੀ ਹੈ। ਆਮ ਆਦਮੀ ਪਾਰਟੀ ਪੂਰੇ ਸਿਸਟਮ ਦੇ ਖਿਲਾਫ ਲੜ ਰਹੀ ਹੈ। ਇਸ ਸੜੇ ਗਲੇ ਸਿਸਟਮ ਦੀ ਜਨਤਾ ਦੇ ਨਾਲ ਮਿਲ ਕੇ ਬਦਲਣਾ ਚਾਹੁੰਦੀ ਹੈ ਉਹਨੂੰ, ਇਹ ਇਹਨੂੰ ਸਾਫ਼ ਕਰਨਾ ਚਾਹੁੰਦੀ ਹੈ। ਕਹਿੰਦੇ ਸਾਡੀ ਪਾਰਟੀ, bjp ਤੇ ਕਾਂਗਰਸ ਦੋਵੇਂ ਉਸੇ ਸੜੇ ਗਲੇ ਸਿਸਟਮ ਦਾ ਹਿੱਸਾ ਨੇ। ਹਿੰਦੀ ਦੇ ਵਿੱਚ ਸੀ, ਤੁਹਾਨੂੰ ਪੰਜਾਬੀ ਦੇ ਵਿੱਚ ਪੜ੍ਹ ਕੇ ਸੁਣਾ ਦਿੱਤੀ ਹੈ ਕਿ ਕੀ ਕਹਿਣਾ ਚਾਹੁੰਦੇ ਨੇ ਅਰਵਿੰਦ Kejriwal. ਵੈਸੇ ਦੱਸ ਦਈਏ ਕਿ ਸੱਤਰ ਸੀਟਾਂ ਦੇ ਉੱਤੇ ਮੁਕਾਬਲਾ ਹੋ ਰਿਹਾ ਹੈ। ਸੱਤਰ ਦੇ ਵਿੱਚੋਂ ਬਾਹਠ ਦੇ ਕਰੀਬ ਸੀਟਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਸੀ ਪਿਛਲੀ ਚੋਣਾਂ ਦੇ ਵਿੱਚ। ਅੱਠ ਸੀਟਾਂ ਦੇ ਉੱਤੇ bjp ਕਾਬਜ਼ ਹੋਈ ਸੀਗੀ ਤੇ ਕਾਂਗਰਸ ਦਾ ਖਾਤਾ ਹੀ ਨਹੀਂ ਸੀ ਖੁੱਲਿਆ। ਇਸ ਵਾਰ ਤਿੰਨੇ ਧਿਰਾਂ ਪੂਰੀਆਂ ਪੱਬਾਂ ਭਾਰ ਨੇ ਜਿੱਤ ਹਾਸਲ ਕਰਨ ਵਾਸਤੇ ਕਿ ਵੱਧ ਤੋਂ ਵੱਧ ਅਸੀਂ ਆਪਣੇ ਉਮੀਦਵਾਰਾਂ ਨੂੰ ਜਿਤਾ ਸਕੀਏ। ਵੈਸੇ ਬਹੁਮਤ ਆ ਜਿਹੜਾ ਸੱਤਰ ਦੇ ਹਿਸਾਬ ਨਾਲ ਛੱਤੀ ਸੀਟਾਂ ਦਾ ਬਣਦਾ ਹੈ ਕਿ ਛੱਤੀ ਜਿਹਦੀਆਂ ਆ ਗਈਆਂ ਜਾਂ ਸਮਰਥਨ ਲੈ ਕੇ ਜਿਹੜਾ ਛੱਤੀ ਤੋਂ ਉੱਪਰਲਾ ਅੰਕੜਾ ਪਾਰ ਕਰ ਗਿਆ ਤਾਂ ਉਹ ਸਰਕਾਰ ਬਣਾ ਜਾਵੇਗਾ। ਜਿਹਦਾ ਸਿੱਧਾ ਹੀ ਬਹੁਮਤ ਛੱਤੀ ਤੱਕ ਦਾ ਹੋ ਗਿਆ ਤਾਂ ਉਹਦੀ ਤਾਂ ਆਪਣੇ ਆਪ ਦੇ ਵਿੱਚ ਸਰਕਾਰ ਬਣਨੀ ਤੈਅ ਹੋ ਜਾਣੀ ਹੈ। ਵੋਟਰ ਨੇ ਜੀ ਇੱਕ ਕਰੋੜ ਪਚਵੰਜਾ ਲੱਖ ਤੇ ਇਹਦੇ ਵਿੱਚ ਇਕਹੱਤਰ ਲੱਖ ਤੋਂ ਵੱਧ ਨੇ ਜਿਹੜੇ ਮਹਿਲਾ ਵੋਟਰ ਨੇ ਤੇ ਤਿਰਾਸੀ ਲੱਖ ਤੋਂ ਵੱਧ ਪੁਰਸ਼ ਵੋਟਰ ਨੇ ਜਿਹੜੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਗੇ। ਤੇ ਉਮੀਦ ਇਹ ਹੁੰਦੀ ਹੈ ਕਿ ਸੱਤਰ ਫੀਸਦੀ ਤੱਕ ਦਾ ਅੰਕੜਾ ਹੋ ਜਾਵੇ VOTING ਦਾ, ਪਰ ਬਹੁਤ ਘੱਟ ਹੁੰਦਾ ਨਜ਼ਰ ਆਉਂਦਾ ਹੈ, ਸੱਤਰ ਫੀਸਦੀ ਕਿਤੇ ਕਿਤੇ ਟੱਪਦਾ ਹੈ। ਸੋ ਹੁਣ ਨਤੀਜੇ ਨੇ ਜਿਹੜੇ ਉਹ ਪੰਜ ਫਰਵਰੀ ਨੂੰ VOTING ਤੋਂ ਬਾਅਦ ਅੱਠ ਫਰਵਰੀ ਨੂੰ ਆਉਣੇ ਨੇ। ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਜਾਰੀ ਹੈ, ਸਤਾਰਾਂ ਤਰੀਕ ਲਾਸਟ ਹੈ ਤੇ ਵੀਹ ਜਨਵਰੀ ਤੱਕ ਜਿਹੜਾ ਆਪਣੇ ਨਾਮ ਵਾਪਸ ਲਏ ਜਾ ਸਕਦੇ ਨੇ। ਜਿਵੇਂ ਦਵਿੰਦਰ ਹੋਣਾ ਨੇ ਦੱਸਿਆ ਕਿ ਕੱਲ੍ਹ ਏਡਾ ਕੁ ਲੰਮਾ ਰੋਡ ਸ਼ੋਅ ਹੋ ਗਿਆ Atishi ਦਾ ਕਿ ਉਹ ਨਾਮਜ਼ਦਗੀ ਭਰਨ ਵੇਲੇ ਲੇਟ ਹੋ ਗਏ ਤੇ ਅੱਜ ਫੇਰ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਨਾਮਜ਼ਦਗੀਆਂ ਭਰਨ ਵਾਸਤੇ ਹੀ। ਅੱਜ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ, ਪਰ ਹੁਣ ਇੱਕ ਚਿੰਤਾ ਜ਼ਰੂਰ ਹੋ ਗਈ ਹੈ ਕਿ FIR ਦਰਜ ਹੋ ਚੁੱਕੀ ਹੈ। ਅਪਡੇਟਸ ਆਉਣਗੀਆਂ, ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨਗੇ। Jagjit singh Dallewal ਦਾ ਮਰਨ ਵਰਤ ਪੰਜਾਹਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਪੰਜਾਹ ਦਿਨ ਹੋ ਗਏ ਉਸ ਬਜ਼ੁਰਗ ਕਿਸਾਨ ਲੀਡਰ ਨੇ ਅੰਨ ਦਾ ਦਾਣਾ ਨਹੀਂ ਖਾਧਾ। ਸਰੀਰ ਸਰੀਰ ਨੂੰ ਖਾਣ ਲੱਗਿਆ, ਸਰੀਰ ਕਮਜ਼ੋਰ ਹੋ ਗਿਆ ਹੈ, ਮਾਸ ਸੁੰਗੜ ਕੇ ਅੰਦਰ ਨੂੰ ਵੜਨਾ ਸ਼ੁਰੂ ਹੋ ਗਿਆ ਹੈ। ਜੇਕਰ ਤੁਸੀਂ ਕੁਝ ਤਸਵੀਰਾਂ ਦੇਖੋ ਉਹਨਾਂ ਦੀਆਂ ਪੁੜਪੜੀਆਂ ਦੀਆਂ, ਜਿਹੜਾ ਇਹ ਹਿੱਸਾ ਹੁੰਦਾ ਹੈ ਤਾਂ ਇੱਥੋਂ ਤੁਹਾਨੂੰ ਇੱਕ ਖੱਡਾ ਨਜ਼ਰ ਆਏਗਾ ਜੇਕਰ ਉਸ ਤਸਵੀਰ ਨੂੰ ਤੁਸੀਂ ਧਿਆਨ ਨਾਲ ਦੇਖੋ, ਯਾਨੀ ਕਿ ਸਰੀਰਕ ਤੌਰ ਦੇ ਉੱਤੇ ਵੀ ਉਹ ਕਮਜ਼ੋਰ ਹੋ ਗਏ ਨੇ। ਹੱਥ ਪੈਰ ਨੇ ਜਿਹੜੇ ਉਹਨਾਂ ਦੇ ਪਹਿਲਾਂ ਹੀ ਬਜ਼ੁਰਗ ਹੋਣ ਕਰਕੇ ਸੀਗੇ ਤੇ ਹੁਣ ਹੋਰ ਵੀ ਉਹ ਜ਼ਿਆਦਾ ਵੀਕਨੈਸ ਦਾ ਸ਼ਿਕਾਰ ਹੋ ਗਏ ਨੇ। ਹਾਲਾਂਕਿ ਕਹਿੰਦੇ ਪੰਜ ਸੌ ਮੀਟਰ ਦੀ ਦੂਰੀ ਦੇ ਉੱਤੇ ਇੱਕ ਆਰਜ਼ੀ ਹਸਪਤਾਲ ਬਣਾਇਆ ਗਿਆ Punjab ਸਰਕਾਰ ਵੱਲੋਂ, ਉਹਦੇ ਵਿੱਚ ਕਿਹਾ ਜਾ ਰਿਹਾ ਕਿ ਤੁਸੀਂ ਆਪਣਾ ਟ੍ਰੀਟਮੈਂਟ ਕਰਵਾ ਲਓ। ਕਹਿੰਦੇ ਜੀ ਨਹੀਂ, ਮੈਡੀਕਲ ਸਹਾਇਤਾ ਨਹੀਂ ਲੈਣੀ ਜਦੋਂ ਤੱਕ ਇਹਨਾਂ ਮੰਗਾਂ ਦਾ ਹੱਲ ਨਹੀਂ ਹੁੰਦਾ। ਤੇਰਾਂ ਮੰਗਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਕਹਿੰਦੇ ਅਸੀਂ ਮਨਵਾ ਕੇ ਹੀ ਸਾਹ ਲਵਾਂਗੇ। ਤੇ ਹੁਣ ਸੰਯੁਕਤ kisani morcha ਵੀ ਇਹਨਾਂ ਦੇ ਨਾਲ ਆ ਗਿਆ। ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੱਢਿਆ ਜਾਣਾ ਹੈ, ਉਹਦੇ ਲਈ ਵੀ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ ਨੇ। ਅਠਾਰਾਂ ਜਨਵਰੀ ਨੂੰ ਇੱਕ ਵਾਰ ਫਿਰ ਸੰਯੁਕਤ ਕਿਸਾਨ ਮੋਰਚੇ ਦੀ ਦੋਵਾਂ ਮੋਰਚਿਆਂ ਦੇ ਯਾਨੀ ਕਿ ਸ਼ੰਭੂ ਤੇ ਖਨੌਰੀ ਵਾਲੇ ਲੀਡਰਾਂ ਦੇ ਨਾਲ ਮੁਲਾਕਾਤ ਹੋਣੀ ਹੈ ਤੇ ਅਗਲੀ ਰਣਨੀਤੀ ਤੈਅ ਹੋਵੇਗੀ। ਇੱਕ ਕੱਲ੍ਹ ਵਾਲੀ ਮੀਟਿੰਗ ਦੀ ਖਾਸ ਗੱਲ ਇਹ ਰਹੀ ਕਿ ਸਾਰੀਆਂ ਧਿਰਾਂ ਨੇ ਇਹ ਸਹਿਮਤੀ ਬਣਾਈ ਕਿ ਅਸੀਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰਾਂਗੇ, ਕਿਉਂਕਿ ਪਿੱਛੇ ਜੇ ਇੱਕ ਦੂਜੇ ਬਾਰੇ ਇਹ ਕਿਹਾ ਜਾਂਦਾ ਸੀ ਜੀ ਸਾਨੂੰ ਕਿਹੜਾ ਪੁੱਛ ਕੇ ਬੈਠੇ ਨੇ, ਸਾਡੇ ਨਾਲ ਕਿਹੜਾ ਰਾਏ ਮਸ਼ਵਰਾ ਕੀਤਾ ਹੈ ਕਿ ਅਸੀਂ ਅੰਦੋਲਨ ਸ਼ੁਰੂ ਕਰਨਾ ਹੈ। ਰਾਕੇਸ਼ ਟਿਕੈਤ ਨੇ ਤਾਂ ਸਿੱਧਾ ਕਹਿ ਦਿੱਤਾ ਸੀਗਾ ਕਿ ਇਸ ਅੰਦੋਲਨ ਦਾ ਖਨੌਰੀ ਵਾਲੇ ਦਾ ਸਰਕਾਰ ਨੂੰ ਫਾਇਦਾ ਹੋ ਰਿਹਾ ਹੈ। ਤਾਂ ਉਦੋਂ ਵੀ ਸਵਾਲ ਖੜੇ ਹੋਏ ਸੀਗੇ ਵੀ ਭਾਈ ਤੁਸੀਂ ਤਾਂ ਘੱਟੋ ਘੱਟ ਆਪਣੀਆਂ ਜ਼ਬਾਨਾਂ ਕਾਬੂ ਦੇ ਵਿੱਚ ਰੱਖੋ, ਚਾਹੇ ਕਿਸੇ ਦੀ ਮਦਦ ਨਹੀਂ ਕਰਨੀ, ਪਰ ਇੱਕ ਬੰਦਾ ਪੰਜਾਹ ਦਿਨਾਂ ਤੋਂ ਭੁੱਖਾ ਬੈਠਾ ਹੈ ਤਾਂ ਉਹਦੇ ਬਾਰੇ ਅਜਿਹੀਆਂ ਟਿੱਪਣੀਆਂ ਵੀ ਨਾ ਕੀਤੀਆਂ ਜਾਣ। ਸੋ ਇਸ ਕਰਕੇ ਹੁਣ ਅੰਦੋਲਨ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਮੀਟਿੰਗ ਜਿਹੜੀ ਹੁਣ ਅਠਾਰਾਂ ਜਨਵਰੀ ਨੂੰ, ਉਹਦੇ ਵਿੱਚ ਕੁੱਲ ਮਿਲਾ ਕੇ ਰਾਜਨੀਤੀ ਰਣਨੀਤੀ ਸਾਰੀ ਤੈਅ ਹੋ ਜਾਏਗੀ ਕਿ ਅੱਗੇ ਅੰਦੋਲਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਹਰਿਆਣੇ ਦੀਆਂ ਵੱਖ-ਵੱਖ ਥਾਵਾਂ ਤੋਂ, ਸੋਨੀਪਤ, ਪਾਣੀਪਤ, ਹਿਸਾਰ ਵਾਲੇ ਪਾਸਿਓਂ, ਕੈਥਲ ਵਾਲੇ ਪਾਸਿਓਂ ਵੱਖ-ਵੱਖ ਜਥੇਬੰਦੀਆਂ ਇਸ ਮੋਰਚੇ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਦੋ ਦਿਨ ਵਾਸਤੇ ਜਾਣ, ਇੱਕ ਦਿਨ ਵਾਸਤੇ ਜਾਣ, ਪਰ ਸਮਰਥਨ ਮਿਲਦਾ ਨਜ਼ਰ ਆ ਰਿਹਾ Jagjit singh Dallewal ਹੋਰਾਂ ਨੂੰ। ਤੇ Jagjit singh Dallewal ਹੋਰਾਂ ਦੀ ਸਿਹਤ ਨੂੰ ਲੈ ਕੇ ਵੀ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਅਪਡੇਟਸ ਦਾ ਇੰਤਜ਼ਾਰ ਸਾਨੂੰ ਵੀ ਹੈ, ਤੁਹਾਨੂੰ ਵੀ ਹੈ, ਤੇ ਉਹ ਜ਼ਰੂਰ ਦਿਆਂਗੇ। ਤੇ ਇਸ ਤੋਂ ਇਲਾਵਾ ਖਨੌਰੀ ਸ਼ੰਭੂ ਬੈਰੀਅਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ। ਉੱਥੇ ਹੀ ਪੱਕੇ ਜਿਹੜੇ ਲੰਗਰਾਂ ਦੇ ਪ੍ਰਬੰਧ ਹੋਏ ਨੇ ਤੇ ਘੱਟੋ ਘੱਟ ਕਹਿ ਸਕਦੇ ਹਾਂ ਕਿ ਤਿੰਨ ਸੌ ਤੀਹ ਦਿਨਾਂ ਦੇ ਬਾਅਦ ਕਿਸਾਨ ਇਕੱਠੇ ਹੋਏ ਨੇ, ਯਾਨੀ ਕਿ ਇਸ ਅੰਦੋਲਨ ਨੂੰ ਚੱਲਦਿਆਂ ਨੂੰ ਸਾਲ ਹੋਣ ਵਾਲਾ ਹੈ। ਤੇਰਾਂ ਫਰਵਰੀ ਨੂੰ ਸ਼ੁਰੂ ਹੋਇਆ ਅੰਦੋਲਨ, ਹੁਣ ਤੇਰਾਂ ਫਰਵਰੀ ਅਗਲੀ ਆਉਣ ਵਾਲੀ ਹੈ। ਤੇਰਾਂ ਜਨਵਰੀ ਨੂੰ ਗਿਆਰਾਂ ਮਹੀਨੇ ਹੋ ਚੁੱਕੇ ਨੇ ਤੇ ਤੇਰਾਂ ਫਰਵਰੀ ਨੂੰ ਬਾਰਾਂ ਮਹੀਨੇ ਪੂਰੇ ਹੋ ਜਾਣਗੇ। ਇੱਕ ਸਾਲ ਪੂਰਾ ਇਸ ਅੰਦੋਲਨ ਦਾ ਹੋ ਜਾਵੇਗਾ ਤੇ ਘੱਟੋ ਘੱਟ ਤਿੰਨ ਸੌ ਤੀਹ ਦਿਨਾਂ ਤੋਂ ਬਾਅਦ ਕਿਸਾਨ ਜਥੇਬੰਦੀਆਂ ਇਕਜੁੱਟ ਜ਼ਰੂਰ ਨਜ਼ਰ ਆਈਆਂ ਨੇ। ਉਹਦੇ ਵਿੱਚ ਪੰਜਾਹ ਦਿਨਾਂ ਦਾ ਯੋਗਦਾਨ ਸਭ ਤੋਂ ਵੱਡਾ ਜਿਹੜਾ ਉਹ Jagjit singh Dallewal ਦਾ ਇੱਕ, ਜਿਨ੍ਹਾਂ ਨੇ ਪੰਜਾਹ ਦਿਨ ਕੱਢਤੇ ਬਿਨਾਂ ਕੁਝ ਖਾਧੇ ਪੀਤੇ, ਸਿਰਫ ਪਾਣੀ ਦੇ ਉੱਤੇ ਨਿਰਭਰਤਾ ਬਣਾਈ ਹੋਈ ਹੈ। ਸੋ ਉਹਨਾਂ ਦੀ ਹਾਲਤ ਵੀ ਕਾਫੀ ਗੰਭੀਰ ਹੈ, ਇਸ ਕਰਕੇ ਚਿੰਤਾ ਵੀ ਜ਼ਾਹਰ ਕੀਤੀ ਜਾ ਰਹੀ ਹੈ। ਹੁਣ ਅਗਲਾ ਜਿਹੜਾ ਕਦਮ ਆ ਉਹ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਇਕੱਠੇ ਤੌਰ ਦੇ ਉੱਤੇ ਚੁੱਕਣਾ, ਉਹ ਕੀ ਕਦਮ ਹੋਏਗਾ ਅਠਾਰਾਂ ਜਨਵਰੀ ਨੂੰ ਪਤਾ ਲੱਗ ਜਾਏਗਾ। ਤੇ ਇਸ ਤੋਂ ਇਲਾਵਾ ਅੱਜ ਮਾਘੀ ਦਾ ਤਿਉਹਾਰ ਵੀ ਹੈ। ਮਾਘੀ ਪੂਰੇ ਦੇਸ਼ ਭਰ ਦੇ ਵਿੱਚ ਮਨਾਈ ਜਾਂਦੀ ਹੈ। Punjab ਦੇ ਵਿੱਚ ਮਾਘੀ ਕਹਿ ਦਿੰਦੇ ਨੇ, ਮਕਰ ਸੰਕ੍ਰਾਂਤੀ ਕਹਿ ਦਿੰਦੇ ਨੇ। ਤੇ ਇਸ ਤੋਂ ਇਲਾਵਾ ਵੱਖ-ਵੱਖ ਥਾਵਾਂ ਦੇ ਉੱਤੇ ਸਮਾਗਮਾਂ ਦਾ ਆਯੋਜਨ ਹੁੰਦਾ ਹੈ। ਇੱਕ ਕੁੰਭ ਦਾ ਮੇਲਾ ਕੱਲ੍ਹ ਤੋਂ ਸ਼ੁਰੂ ਹੋ ਗਿਆ ਹੈ। ਅੱਜ ਸਵੇਰੇ ਛੇ ਵਜੇ ਤੋਂ ਸ਼ਾਹੀ ਇਸ਼ਨਾਨ ਸ਼ੁਰੂ ਹੋਏ ਨੇ। ਤਿੰਨ ਨਦੀਆਂ ਦਾ ਜਿਹੜਾ ਸੰਗਮ ਬਣਦਾ ਪ੍ਰਯਾਗਰਾਜ ਦੇ ਵਿੱਚ, ਗੰਗਾ, ਯਮੁਨਾ, ਸਰਸਵਤੀ, ਉੱਥੇ ਇਹ ਮੇਲਾ ਚੱਲ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚ ਰਹੇ ਨੇ, ਵਿਦੇਸ਼ਾਂ ਤੋਂ ਵੀ ਸ਼ਰਧਾਲੂ ਪਹੁੰਚ ਰਹੇ ਨੇ ਤੇ ਹਰਿਆਣੇ ਵਾਲੀ ਕੈਬਨਿਟ ਵੀ ਸ਼ਾਇਦ ਅਠਾਰਾਂ ਤਰੀਕ ਨੂੰ ਜਾ ਰਹੀ ਹੈ। ਪੂਰੀ ਕੈਬਨਿਟ ਉੱਥੇ ਜਾ ਕੇ ਇਸ਼ਨਾਨ ਕਰੇਗੀ, ਜਾ ਕੇ ਉੱਥੇ ਨਤਮਸਤਕ ਹੋਵੇਗੀ। ਤੇ ਇਸ ਤੋਂ ਇਲਾਵਾ ਇਸ ਮੇਲੇ ਦੇ ਵਿੱਚ ਦੂਰ ਦੁਰਾਡਿਆਂ ਤੋਂ ਸਾਧੂ, ਸਾਧਵੀਆਂ, ਅਘੋਰੀ, ਕਈ ਤਰ੍ਹਾਂ ਦੇ ਜਿਹੜੇ ਤੰਤਰ ਵਿਦਿਆ ਜਾਣਨ ਵਾਲੇ ਲੋਕ ਪਹੁੰਚ ਰਹੇ ਨੇ ਤੇ ਸਭ ਇਕਜੁੱਟ ਹੋ ਕੇ ਇੱਕ ਸਿਰਫ ਇਹ ਇਸ਼ਨਾਨ ਦੀ ਭਾਵਨਾ, ਇੱਕ ਦੂਜੇ ਨਾਲ ਸਮਰਪਣ ਦੀ ਭਾਵਨਾ, ਇੱਕ ਦੂਜੇ ਨਾਲ ਮਿਲਣ ਦੀ ਭਾਵਨਾ ਨਾਲ ਮਿਲ ਰਹੇ ਨੇ। ਸੋ ਇਸ ਕਰਕੇ ਮਾਘੀ ਅੱਜ ਜਿਹੜਾ ਉੱਥੇ ਖਾਸ ਇਸ਼ਨਾਨ ਹੋ ਰਿਹਾ ਤੇ ਕੱਲ੍ਹ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਇਸ਼ਨਾਨ ਕੀਤਾ ਸੀਗਾ ਤੇ ਹੁਣ ਵੀ ਇਹ ਪੰਤਾਲੀ ਦਿਨਾਂ ਦਾ ਮੇਲਾ ਹੈ ਤਾਂ ਪੰਤਾਲੀ ਦਿਨ ਇਸੇ ਤਰ੍ਹਾਂ ਚੱਲੇਗਾ। ਮਾਘੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਨਾਈ ਜਾਂਦੀ ਹੈ, ਖਿਦਰਾਣੇ ਦੀ ਢਾਬ ਕਿਹਾ ਜਾਂਦਾ ਹੈ, ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿੱਥੇ ਬੇਦਾਵਾ ਪਾੜਿਆ ਗਿਆ। ਜਾਣਕਾਰੀ ਮੁਤਾਬਕ ਇਤਿਹਾਸ ਦੇ ਵਿੱਚ ਹੈ ਕਿ ਗੁਰੂ ਗੋਬਿੰਦ ਸਿੰਘ ਹੋਰਾਂ ਨੇ ਜਿਹੜੇ ਚਾਲੀ ਮੁਕਤੇ ਸੀ ਉਹਨਾਂ ਦਾ ਜਿਹੜਾ ਬੇਦਾਵਾ ਸੀ ਉਹ ਪਾੜਿਆ ਸੀਗਾ, ਉਹਨਾਂ ਨੂੰ ਆਪਣੇ ਗਲ ਨਾਲ ਲਾਇਆ ਸੀ। ਤੇ ਹੁਣ ਉੱਥੇ ਅੱਜ ਵੱਡਾ ਇਕੱਠ ਆ। ਇੱਕ ਨੂਰਦੀਨ ਦੀ ਕੋਈ ਕਬਰ ਆ, ਉੱਥੇ ਕਬਰ ਦੇ ਉੱਤੇ ਜਾ ਕੇ ਲੋਕ ਜੁੱਤੀਆਂ ਵੀ ਮਾਰਦੇ ਨੇ, ਉਹਦਾ ਵੀ ਕਾਫੀ ਸੰਦਰਭ ਜੁੜਦਾ ਹੈ। ਗੁਰਦੁਆਰਾ ਦਾਤਨ ਸਰ ਸਾਹਿਬ, ਕਾਫੀ ਗੁਰੂ ਘਰ ਨੇ ਉੱਥੇ ਮੌਜੂਦ ਨੇ। ਤਾਂ ਉੱਥੇ ਅੱਜ ਜਿਹੜਾ ਉਹ ਮੇਲਾ ਲੱਗਿਆ ਹੋਇਆ ਜੀ ਤੇ ਤਿੰਨ ਕਾਨਫਰੰਸਾਂ ਅੱਜ ਚਰਚਾ ਦਾ ਵਿਸ਼ਾ ਬਣਨਗੀਆਂ। ਇੱਕ ਤਾਂ ਇਹ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ, ਇਹਨਾਂ ਨੇ ਰਲ ਕੇ ਇੱਕ ਪਾਰਟੀ ਦਾ ਅਨਾਉਂਸਮੈਂਟ ਕਰਨੀ ਹੈ। ਵੈਸੇ ਚਰਚਾ ਨਾਮ ਦੀ ਕਾਫੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਰੱਖਿਆ ਜਾ ਰਿਹਾ ਪਾਰਟੀ ਦਾ ਨਾਮ, ਤੇ ਉਹ ਪਾਰਟੀ ਪੰਥਕ ਪਾਰਟੀ ਹੋਵੇਗੀ ਜਿਹੜੀ ਇਸ ਤਰ੍ਹਾਂ ਦੇ ਨਾਲ ਹੁਣ ਸਿਆਸਤ ਦੇ ਵਿੱਚ ਆਉਂਦੀ ਨਜ਼ਰ ਆਏਗੀ, ਉਹਦਾ ਐਲਾਨ ਹੋਣਾ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਪ੍ਰੈਸ ਕਾਨਫਰੰਸ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਪ੍ਰੈਸ ਕਾਨਫਰੰਸ ਤੇ ਜਿਹੜੀਆਂ ਸਟੇਜੀ ਕਾਰਵਾਈਆਂ ਨੇ ਉਹ ਕੀਤੀਆਂ ਜਾਣਗੀਆਂ ਤੇ ਕਾਫੀ ਕੁਝ ਤਕਰੀਰਾਂ ਹੋਣਗੀਆਂ, ਬਿਆਨਬਾਜ਼ੀਆਂ ਹੋਣਗੀਆਂ ਤੇ ਅੱਜ ਉੱਥੇ ਸਿਆਸੀ ਮਾਹੌਲ ਵੀ ਭਖਦਾ ਹੋਇਆ ਨਜ਼ਰ ਆਏਗਾ। ਤੇ ਇਸ ਤੋਂ ਇਲਾਵਾ ਹੋਰ ਅਪਡੇਟਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਛੱਬੀ ਜਨਵਰੀ ਨੂੰ ਲੈ ਕੇ ਅਲਰਟ ਜਾਰੀ ਹੁੰਦਾ ਨਜ਼ਰ ਆ ਰਿਹਾ ਹੈ। ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮੌਕੇ ਵੱਖ-ਵੱਖ ਥਾਵਾਂ ਦੇ ਉੱਤੇ ਸਮਾਗਮ ਕੀਤੇ ਜਾਂਦੇ ਨੇ। Punjab ਦੇ ਵਿੱਚ ਵੀ ਸੂਬਾ ਪੱਧਰੀ ਸਮਾਗਮ ਤੋਂ ਲੈ ਕੇ ਜ਼ਿਲ੍ਹਾ ਪੱਧਰੀ, ਤਹਿਸੀਲ ਪੱਧਰੀ ਸਮਾਗਮ ਹੁੰਦੇ ਨੇ। ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਂਦੀ ਹੈ। ਤਾਂ ਇਹਨੂੰ ਲੈ ਕੇ ਵੀ ਹੁਣ ਜਿਹੜੇ ਪੁਲਿਸ ਮੁਲਾਜ਼ਮ ਛੁੱਟੀ ਜਾਣਾ ਚਾਹੁੰਦੇ ਨੇ ਜਾਂ ਛੁੱਟੀ ਗਏ ਹੋਏ ਨੇ ਉਹਨਾਂ ਨੂੰ ਵੀ ਵਾਪਸ ਬੁਲਾ ਲਿਆ ਗਿਆ ਹੈ ਤੇ ਜਿਹੜੇ ਪੁਲਿਸ ਮੁਲਾਜ਼ਮ ਛੁੱਟੀ ਜਾਣ ਦੇ ਇੱਛੁਕ ਸੀਗੇ ਉਹਨਾਂ ਨੂੰ ਕਹਿ ਦਿੱਤਾ ਹੈ ਕਿ ਤੁਹਾਨੂੰ ਛੱਬੀ ਜਨਵਰੀ ਤੱਕ ਕੋਈ ਛੁੱਟੀ ਨਹੀਂ ਮਿਲੇਗੀ। ਸਤਾਈ ਜਨਵਰੀ ਤੋਂ ਬਾਅਦ ਕੋਈ ਛੁੱਟੀਆਂ ਵਾਲਾ ਕੰਮ ਸ਼ੁਰੂ ਹੋਵੇਗਾ। ਸਭ ਦੀਆਂ ਛੁੱਟੀਆਂ ਰੱਦ ਵੀ ਕਰ ਦਿੱਤੀਆਂ ਗਈਆਂ ਨੇ। ਇੱਕ ਪੁਲਿਸ ਅਧਿਕਾਰੀ ਨੇ ਸੁਖਚੈਨ ਸਿੰਘ ਗਿੱਲ, ਉਹਨਾਂ ਨੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ। ਕਹਿੰਦੇ ਜੀ ਡੀਜੀਪੀ ਗੌਰਵ ਯਾਦਵ ਹੋਰਾਂ ਦੇ ਹੁਕਮਾਂ ਦੇ ਮੁਤਾਬਕ ਇਹ ਕੀਤਾ ਗਿਆ ਹੈ ਤਾਂ ਜੋ ਸੂਬੇ ਦੇ ਵਿੱਚ ਅਮਨ ਅਮਾਨ ਦੇ ਨਾਲ ਗਣਤੰਤਰ ਦਿਵਸ ਮਨਾਇਆ ਜਾ ਸਕੇ। ਉਸ ਤੋਂ ਬਾਅਦ ਵੀ ਰੂਟੀਨ ਦੇ ਵਿੱਚ ਉਸੇ ਤਰ੍ਹਾਂ ਛੁੱਟੀਆਂ ਵਗੈਰਾ ਦਾ ਸਿਲਸਿਲਾ ਸ਼ੁਰੂ ਹੋ ਜਾਏਗਾ, ਰੈਸਟ ਦਾ ਸਿਲਸਿਲਾ ਸ਼ੁਰੂ ਹੋ ਜਾਏਗਾ, ਪਰ ਛੱਬੀ ਜਨਵਰੀ ਤੱਕ ਕਿਸੇ ਨੂੰ ਵੀ ਛੁੱਟੀ ਨਹੀਂ ਮਿਲੇਗੀ Punjab ਪੁਲਿਸ ਦੇ ਖਾਸ ਕਰ ਮੁਲਾਜ਼ਮਾਂ ਨੂੰ।
ਤੇ ਅੱਗੇ ਗੱਲ ਕਰਦੇ ਹਾਂ ਆਪਾਂ ਲੋਕ ਸਭਾ ਦੀ। ਲੋਕ ਸਭਾ ਦੇ ਵਿੱਚ ਸੰਸਦ ਮੈਂਬਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ। Punjab ਦੀ ਗੱਲ ਕਰੀਏ ਤਾਂ ਤੇਰਾਂ ਸੰਸਦ ਮੈਂਬਰ ਨੇ, ਬਾਰਾਂ ਐਕਟਿਵ ਨੇ, ਤੇਰ੍ਹਵੇਂ ਨੇ ਜਿਹੜੇ ਉਹ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਐਨ ਐਸ ਏ ਲੱਗਿਆ ਹੋਇਆ ਹੈ ਤੇ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਜੇਲ੍ਹ ਦੇ ਵਿੱਚੋਂ ਤਾਂ ਕੀ ਹੋਣੀ ਹੈ, ਪਰ ਉਹਨਾਂ ਦੇ ਪਿਤਾ ਜੀ ਕਾਫੀ ਚਰਚਾ ਦੇ ਵਿੱਚ ਨੇ, ਤਰਸੇਮ ਸਿੰਘ ਹੋਰੀ। ਤੇ ਇਸੇ ਤਰ੍ਹਾਂ ਇੱਕ ਸੌ ਇਕਵੰਜਾ ਲੋਕ ਸਭਾ ਦੇ ਮੈਂਬਰ ਅਜਿਹੇ ਨੇ ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ। ਕਈਆਂ ਨੇ ਆਪਣਾ ਕਿੱਤਾ ਹੀ ਕਿਸਾਨੀ ਲਿਖਾਇਆ ਹੋਇਆ ਹੈ, ਕਿਸਾਨ ਪਰਿਵਾਰਾਂ ਨਾਲ ਸੰਬੰਧਿਤ ਨੇ। ਪਰ ਕਹਿੰਦੇ ਸਵਾਲ ਇਹ ਹੈ ਕਿ ਇਹ ਇੱਕ ਸੌ ਇਕਵੰਜਾ ਸੰਸਦ ਮੌਜੂਦਾ ਨੇ, ਮੈਂਬਰ ਪਾਰਲੀਮੈਂਟ ਦੇ ਮੈਂਬਰ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ, ਇਹ kisani andolan ਬਾਰੇ ਕੁਝ ਨਹੀਂ ਬੋਲ ਰਹੇ, ਕਿਸਾਨਾਂ ਦੀ ਚਰਚਾ ਨਹੀਂ ਕਰ ਰਹੇ। khanauri border ਤੇ ਬੈਠੇ ਦਲਜੀਤ ਸਿੰਘ Jagjit singh Dallewal ਦਾ ਇਹਨਾਂ ਨੂੰ ਕੋਈ ਫਿਕਰ ਨਹੀਂ। ਕਹਿੰਦੇ ਘੱਟੋ ਘੱਟ ਜੇਕਰ ਤੁਸੀਂ ਕਿਸਾਨੀ ਨਾਲ ਜੁੜੇ ਹੋ, ਆਪਣਾ ਪੇਸ਼ਾ ਕਿਸਾਨੀ ਦੱਸਦੇ ਹੋ, ਤਾਂ ਘੱਟੋ ਘੱਟ ਤੁਸੀਂ ਤਾਂ ਇਹ ਹਾ ਦਾ ਨਾਰਾ ਮਾਰੋ ਕਿ ਇਸ ਬੰਦੇ ਦੀ ਜਾਨ ਬਚਾਉਣੀ ਬਹੁਤ ਜ਼ਰੂਰੀ ਹੈ। ਇੱਥੋਂ ਤੱਕ ਕਿ ਮੌਜੂਦਾ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਸੱਤਵੀਂ ਵਾਰ ਦੇ ਐਮਪੀ ਨੇ, ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਵੀ ਆਪਣਾ ਜਿਹੜਾ ਕਿੱਤਾ ਹੈ ਉਹ ਖੇਤੀ ਦਰਜ ਕਰਾਇਆ ਹੋਇਆ ਕਿ ਉਹ ਖੇਤੀਬਾੜੀ ਨਾਲ ਸੰਬੰਧਿਤ ਨੇ। ਪਰ ਖੇਤੀ ਨੂੰ ਲੈ ਕੇ ਕਿਸਾਨ ਪਰੇਸ਼ਾਨ ਨੇ, ਐਮਐਸਪੀ ਨੂੰ ਲੈ ਕੇ ਪਰੇਸ਼ਾਨ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਨੇ, ਉਹਦਾ ਮਸਲਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਮੌਜੂਦਾ ਸਥਿਤੀ ਹੈ ਲੋਕ ਸਭਾ ਦੇ ਵਿੱਚ ਇੱਕ ਸੌ ਇਕਵੰਜਾ ਦੀ, ਤੇ ਇੱਕ ਸੌ ਇਕਵੰਜਾ ਸੰਸਦ ਮੈਂਬਰਾਂ ਦੇ ਵਿੱਚੋਂ ਖੇਤੀਬਾੜੀ ਦੇ ਪਿਛੋਕੜ ਵਾਲੇ ਨੇ ਭਾਜਪਾ ਦੇ ਵਿੱਚ ਉਣਹੱਤਰ, ਕਾਂਗਰਸ ਦੇ ਵਿੱਚ ਇੱਕੀ ਐਮਪੀ ਨੇ ਤੇ ਇਸ ਵੇਲੇ ਮੌਜੂਦਾ Punjab ਦੇ ਚਾਰ ਤੇ ਹਰਿਆਣਾ ਦੇ ਪੰਜ ਸੰਸਦ ਮੈਂਬਰ ਖੇਤੀ ਕਿੱਤੇ ਵਾਲੇ ਨੇ, ਕਿ ਖੇਤੀ ਦੇ ਨਾਲ ਜੁੜੇ ਹੋਏ ਨੇ, ਤੇ ਚਾਰ ਅਜਿਹੇ ਨੇ ਜਿਹੜੇ ਕਿਸਾਨੀ ਕਿੱਤੇ ਵਾਲੇ ਨੇ। ਤੇ ਇਸ ਤੋਂ ਇਲਾਵਾ ਇੱਕ ਸੱਤਵੀਂ ਵਾਰ ਐਮਪੀ ਚੁਣੇ ਗਏ ਨੇ ਰਾਧਾ ਮੋਹਨ ਸਿੰਘ, ਉਹ ਵੀ ਕਿਸਾਨੀ ਦੇ ਨਾਲ ਜੁੜੇ ਹੋਏ ਨੇ। ਇੱਥੇ ਮੈਂ ਥੋੜਾ ਜਿਹਾ ਹੋ ਗਿਆ ਸੀਗਾ, ਮਾਫ ਕਰਨਾ, ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਚੌਹਾਨ, ਉਹ ਸੱਤਵੀਂ ਵਾਰ ਨਹੀਂ ਚੁਣੇ ਗਏ, ਸੱਤਵੀਂ ਵਾਰ ਰਾਜ ਮੋਹਨ ਰਾਧਾ ਮੋਹਨ ਸਿੰਘ ਚੁਣੇ ਗਏ ਨੇ। ਤਾਂ ਇਸ ਕਰਕੇ ਇਹੋ ਜਿਹੇ ਜਿਹੜੇ ਲੀਡਰ ਹੋਣ, ਕਿਸਾਨੀ ਦੀ ਗੱਲ ਕਰਦੇ ਹੋਣ ਪਰ ਕਿਸਾਨਾਂ ਬਾਰੇ ਗੱਲ ਨਾ ਕਰਦੇ ਹੋਣ, ਇਹ ਵੱਡਾ ਸਵਾਲ ਹੈ। ਇਹਦੇ ਵਿੱਚ ਜੇਕਰ ਆਪਾਂ ਨਜ਼ਰ ਮਾਰੀਏ ਤਾਂ ਇੱਕ ਸੌ ਇਕਵੰਜਾ ਦੇ ਵਿੱਚੋਂ ਜਿਹੜੇ ਨੇ ਸੰਸਦ ਮੈਂਬਰ ਉਹ Punjab ਦੇ ਨਾਲ ਵੀ ਸੰਬੰਧਿਤ ਨੇ, ਹਰਿਆਣੇ ਦੇ ਨਾਲ ਵੀ ਸੰਬੰਧਿਤ ਨੇ। ਤੇ ਇਸ ਤੋਂ ਇਲਾਵਾ ਜਿਹੜੀ ਅਠਾਰ੍ਹਵੀਂ ਲੋਕ ਸਭਾ ਹੈ ਇਹਦੇ ਵਿੱਚ ਇੱਕ ਸੌ ਇਕਵੰਜਾ ਨੇ। ਜਦੋਂ ਸ਼ੁਰੂਆਤ ਹੁੰਦੀ ਹੈ ਤੀਜੀ ਲੋਕ ਸਭਾ ਦੀ ਤਾਂ ਉਸ ਵੇਲੇ ਦੋ ਐਮਪੀ ਹੁੰਦੇ ਸੀਗੇ ਜਿਹੜੇ ਕਿਸਾਨੀ ਦੇ ਨਾਲ ਜੁੜੇ ਸੀਗੇ, ਫਿਰ ਪੰਜ ਹੋ ਗਏ, ਪੰਜਵੀਂ ਦੇ ਵਿੱਚ ਨੌ ਹੋ ਗਏ ਤੇ ਦਸਵੀਂ ਦੇ ਵਿੱਚ ਆ ਕੇ ਪਚਾਨਵੇਂ ਹੋ ਗਏ ਜਿਨ੍ਹਾਂ ਦਾ ਖੇਤੀ ਨਾਲ ਸੰਬੰਧ ਸੀਗਾ। ਹੌਲੀ ਹੌਲੀ ਕਰਦੇ ਹਾਂ ਸਤਾਰ੍ਹਵੀਂ ਲੋਕ ਸਭਾ ਜਿਹੜੀ ਪਿਛਲੀ ਲੋਕ ਸਭਾ ਸੀਗੀ ਉਹਦੇ ਵਿੱਚ ਇੱਕ ਸੌ ਪਚਾਨਵੇਂ ਸੀਗੇ, ਸਭ ਤੋਂ ਵੱਧ ਸੀਗੇ ਜਿਹੜੇ ਉਹ ਤਿੰਨ ਸੌ ਚਾਰ ਸੀਗੇ ਤੇਰ੍ਹਵੀਂ ਲੋਕ ਸਭਾ ਦੇ ਵਿੱਚ।
ਤਾਂ ਇਸ ਕਰਕੇ ਕਿਸਾਨੀ ਦੀ ਗੱਲ ਸਾਰੇ ਕਰਦੇ ਨੇ, ਪਰ ਕਿਸਾਨ ਜਿਹੜੇ ਲੀਡਰ ਨੇ ਉਹਨਾਂ ਨੁਮਾਇੰਦਿਆਂ ਦਾ ਨਾ ਬੋਲਣਾ ਆਪਣੇ ਆਪ ਦੇ ਸਵਾਲ ਹੈ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਿਸਾਨ ਲੀਡਰ ਨੇ, ਉਹ ਕਹਿੰਦੇ ਨੇ ਕਿ ਜਿਹੜੇ ਲੀਡਰ ਨੇ ਇਹਨਾਂ ਦਾ ਨਾ ਬੋਲਣਾ ਇਹ ਸੰਕੇਤ ਕਰਦਾ ਹੈ ਕਿ ਇਹ ਕਾਰਪੋਰੇਟ ਦੇ ਹਿਸਾਬ ਦੇ ਨਾਲ ਚੱਲਦੇ ਨੇ, ਯਾਨੀ ਕਿ ਕਾਰਪੋਰੇਟ ਦੇ ਨਾਲ ਇਹਨਾਂ ਦੇ ਸਬੰਧ ਨੇ। ਤੇ ਤਾਈਓ ਤਾਂ ਕਹਿੰਦੇ ਹੁਣ ਕਿਸਾਨ ਵਿਰੋਧੀ ਵੱਖ-ਵੱਖ ਨੀਤੀਆਂ ਕਾਨੂੰਨ ਲਿਆਂਦੇ ਜਾ ਰਹੇ ਨੇ ਤਾਂ ਜੋ ਧਨਾਢਾਂ ਨੂੰ ਫਾਇਦਾ ਪਹੁੰਚਾਇਆ ਜਾ ਸਕੇ। ਸੋ ਇਹ ਜਿਹੜੀਆਂ ਅਪਡੇਟਸ ਨੇ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਦੇ ਰਹਿੰਦੇ ਹਾਂ। ਤੇ ਇੱਕ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰ ਲਈਏ, ਉਹ ਖਬਰ ਇਹ ਹੈ ਕਿ ਪੰਚਾਇਤਾਂ ਚੁਣੀਆਂ ਗਈਆਂ, Punjab ਦੇ ਵਿੱਚ ਵੀ ਹਰਿਆਣੇ ਦੇ ਵਿੱਚ ਵੀ ਪੰਚਾਇਤਾਂ ਕੰਮ ਕਰ ਰਹੀਆਂ ਨੇ। ਹਰਿਆਣੇ ਦਾ ਇੱਕ ਪਿੰਡ ਹੈ, ਹਿਸਾਰ ਜ਼ਿਲ੍ਹੇ ਦੇ ਉਕਲਾਣਾ ਦੇ ਵਿੱਚ ਪੈਂਦਾ ਹੈ ਜੀ ਕਿਰੋੜੀ ਪਿੰਡ। ਕਿਰੋੜੀ ਪਿੰਡ ਦੀ ਪੰਚਾਇਤ, ਉੱਥੋਂ ਦੇ ਜਿਹੜੇ ਸਰਪੰਚ ਨੇ ਤੇਲੂ ਰਾਮ, ਉਹਨਾਂ ਨੇ ਉਪਰਾਲਾ ਕੀਤਾ। ਕਹਿੰਦੇ ਬੱਸ ਅੱਡੇ ਦੇ ਉੱਤੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ, ਜਦੋਂ ਬੱਸਾਂ ਆਉਂਦੀਆਂ ਸੀ ਤਾਂ ਕਿਸੇ ਰਾਹਗੀਰ ਤੋਂ ਪੁੱਛਣਾ ਪੈਂਦਾ ਸੀ ਵੀ ਭਾਈ ਫਲਾਣੀ ਬੱਸ ਕਿੰਨੇ ਵਜੇ ਆਊਗੀ, ਜਾਂ ਫਿਰ ਦੁਕਾਨਦਾਰਾਂ ਨੂੰ ਪੁੱਛਣਾ ਪੈਂਦਾ ਸੀ। ਤੇ ਜਦੋਂ ਆਪਾਂ ਰੂਟੀਨ ਦੇ ਵਿੱਚ ਕਿਸੇ ਤੋਂ ਇੱਕੋ ਹੀ ਗੱਲ ਪੁੱਛਦੇ ਹਾਂ, ਸਵਾਲ ਪੁੱਛਦੇ ਹਾਂ, ਤਾਂ ਫਿਰ ਅਗਲਾ ਵੀ ਅੱਕ ਕੇ ਕਹਿ ਦਿੰਦਾ ਯਾਰ ਆਪੇ ਵੇ ਇੰਤਜ਼ਾਰ ਕਰ ਲਾ, ਪਤਾ ਨਹੀਂ ਕਦੋਂ ਆਊਗੀ। ਤਾਂ ਇਸ ਕਰਕੇ ਉਹਨਾਂ ਦੀ ਸਹੂਲਤ ਵਾਸਤੇ ਇੱਕ ਤਾਂ ਡਿਜੀਟਲ ਬੋਰਡ ਲਗਾਇਆ ਗਿਆ, ਪਿੰਡ ਦੇ ਬੱਸ ਸਟੈਂਡ ਦਾ ਆਧੁਨਿਕੀਕਰਨ ਕੀਤਾ ਗਿਆ, ਪੱਚੀ ਲੱਖ ਰੁਪਈਆ ਇਹਦੇ ਉੱਤੇ ਲਾਗਤ ਆ ਗਈ, ਪਰ ਇੱਕ ਰੁਪਈਆ ਵੀ ਇਸ ਪੰਚਾਇਤ ਨੇ ਸਰਕਾਰ ਤੋਂ ਨਹੀਂ ਲਿਆ, ਕੋਈ ਸਹਾਇਤਾ ਨਹੀਂ ਲਈ, ਆਪਣੇ ਪੱਧਰ ਦੇ ਉੱਤੇ ਹੀ ਆਪਣੇ ਫੰਡਾਂ ਦੇ ਵਿੱਚੋਂ ਹੀ ਇਹ ਸਾਰਾ ਕੁਝ ਕਰ ਦਿੱਤਾ। ਇੱਕ ਬੋਰਡ ਜਿਹੜਾ ਲੱਗਿਆ ਉਹਦੇ ਉੱਤੇ ਸਾਰਾ ਦਿਨ ਸ਼ਾਮ ਤੱਕ ਬੱਸਾਂ ਦੀ ਸਮਾਂ ਸਾਰਣੀ ਚੱਲਦੀ ਰਹਿੰਦੀ ਹੈ। ਕਹਿੰਦੇ ਹਰ ਪੱਚੀ ਤੀਹ ਮਿੰਟ ਬਾਅਦ ਇੱਕ ਬੱਸ ਆਉਂਦੀ ਆ ਉੱਥੇ, ਉਹਨਾਂ ਦਾ ਪਤਾ ਲੱਗ ਜਾਂਦਾ ਕਿ ਇੰਨੇ ਵਜੇ ਬੱਸ ਆਉਣੀ ਆ ਤੇ ਇੰਨੇ ਵਜੇ ਜਿਹੜੀ ਉਹ ਚੱਲ ਜਾਣੀ ਆ। ਲੋਕਾਂ ਨੂੰ ਉੱਥੇ ਪੜ੍ਹ ਕੇ ਪਤਾ ਲੱਗ ਜਾਂਦਾ ਹੈ। ਰਾਤ ਨੂੰ ਇਹ ਬੋਰਡ ਬੰਦ ਹੋ ਜਾਂਦਾ ਹੈ। ਇਹਦੀ ਥਾਂ ਦੇ ਉੱਤੇ ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਵੱਖ-ਵੱਖ ਥਾਵਾਂ ਦੇ ਉੱਤੇ ਇੱਕ ਉਹ ਦਿਲ ਜਿਹਾ ਬਣਾ ਕੇ I love Patiala, I love Firozpur, I love Ludhiana, Jalandhar ਲਿਖ ਦਿੰਦੇ ਨੇ। ਤਾਂ ਕਹਿੰਦੇ ਇਹਦੇ ਉੱਤੇ ਬੋਰਡ ਦੇ ਉੱਤੇ ਫਿਰ ਰਾਤ ਨੂੰ ਲਿਖਿਆ ਜਾਂਦਾ ਆਈ ਲਵ ਕਿਰੋੜੀ। ਕਿਰੋੜੀ ਇਹਨਾਂ ਦੇ ਪਿੰਡ ਦਾ ਨਾਮ ਆ ਤੇਲੂ ਰਾਮ ਹੋਣਾਂ ਦੇ। ਤਾਂ ਉਹ ਵੀ ਇੱਕ ਚੰਗਾ ਸੰਕੇਤ ਆ ਕਿ ਪਿੰਡ ਦੇ ਲੋਕਾਂ ਨੂੰ ਆਪਣੇ ਪਿੰਡ ਨਾਲ ਹੋਰ ਵੀ ਨੇੜਿਓਂ ਜੁੜਨ ਦਾ ਮੌਕਾ ਮਿਲਦਾ ਹੈ। ਦੁਕਾਨਦਾਰ ਵੀ ਠੀਕ ਨੇ, ਖੁਸ਼ ਨੇ, ਕਹਿੰਦੇ ਜੀ ਹੁਣ ਸਾਡੀ ਸਿਰਦਰਦੀ ਖਤਮ ਹੋ ਗਈ ਇਸ ਬੋਰਡ ਦੇ ਲੱਗਣ ਦੇ ਨਾਲ। ਸਟੀਲ ਦੇ ਨਾਲ ਹੀ ਇਹ ਜਿਹੜਾ ਢਾਂਚਾ ਬਣਾਇਆ ਗਿਆ ਬੱਸ ਸਟੈਂਡ ਦਾ, ਸਟੀਲ ਦੀਆਂ ਕੁਰਸੀਆਂ ਲਾਈਆਂ ਨੇ ਤਾਂ ਜੋ ਲੋਕ ਬੈਠ ਸਕਣ, ਆਪਣੀ ਗੱਲਬਾਤ ਕਰ ਸਕਣ, ਬੱਸ ਦਾ ਇੰਤਜ਼ਾਰ ਕਰ ਸਕਣ। ਤਾਂ ਇਹ ਜਿਹੜਾ ਵੱਡਾ ਕੰਮ ਕੀਤਾ ਗਿਆ ਇਸ ਪੰਚਾਇਤ ਵੱਲੋਂ, ਇਹ ਕਾਬਲੇ ਤਾਰੀਫ ਹੈ। ਤੇ ਇਸ ਤੋਂ ਇਲਾਵਾ ਕਹਿੰਦੇ ਹੁਣ ਅਸੀਂ ਇੱਕ ਆਧੁਨਿਕ ਪਾਰਕ ਵੀ ਬਣਾਵਾਂਗੇ ਜਿਹਦੇ ਵਿੱਚ ਸਾਰੀਆਂ ਸੈਰ ਦੀਆਂ ਸੁਵਿਧਾਵਾਂ, ਐਕਸਰਸਾਈਜ਼ ਦੀਆਂ, ਜਿਮ ਦੀਆਂ ਸੁਵਿਧਾਵਾਂ ਵੀ ਦਿੱਤੀਆਂ ਜਾਣਗੀਆਂ। ਉਹ ਵੀ ਅਸੀਂ ਆਪਣੇ ਫੰਡ ਦੇ ਵਿੱਚੋਂ ਹੀ ਕਰਾਂਗੇ, ਕਿਉਂਕਿ ਜਦੋਂ ਇਹੋ ਜਿਹੇ ਉਪਰਾਲੇ ਹੁੰਦੇ ਨੇ ਤਾਂ ਕਈ ਵਾਰ ਐਨ ਆਰ ਆਈ ਭਰਾ ਨੇ ਜਿਹੜੇ ਉਸ ਪਿੰਡ ਨਾਲ ਸੰਬੰਧਿਤ ਹੁੰਦੇ ਨੇ, ਉਹ ਵੀ ਆਪਣੀਆਂ ਸੇਵਾਵਾਂ ਦੇਣ ਲੱਗ ਪੈਂਦੇ ਨੇ। ਸੋ ਇਹ ਇੱਕ ਚਿਣਗ ਲੱਗਦੀ ਹੈ, ਅਜਿਹਾ ਹੋਣਾ ਚਾਹੀਦਾ। ਪਿੰਡਾਂ ਦਾ ਪਟਿਆਲਾ ਦੇ ਵਿੱਚ ਵੀ ਕਈ ਅਜਿਹੇ ਪਿੰਡ ਨੇ ਜਿਨ੍ਹਾਂ ਦੀ ਨੁਹਾਰ ਲੋਕਾਂ ਨੇ ਬਦਲ ਦਿੱਤੀ। Punjab ਦੇ ਕਈ ਹੋਰ ਹਿੱਸੇ ਨੇ ਜਿਹਦੇ ਵਿੱਚ ਨਵੇਂ-ਨਵੇਂ ਪਾਰਕ ਬਣ ਗਏ, ਪੰਚਾਇਤਾਂ ਨੇ ਪਾਰਕਾਂ ਨੂੰ ਮੇਨਟੇਨ ਕਰ ਦਿੱਤਾ, ਛੱਪੜ ਬੰਦ ਹੋ ਗਏ, ਕਾਫੀ ਕੁਝ ਵਿਕਾਸ ਕਾਰਜ ਹੋਏ ਜ਼ਰੂਰ ਨੇ। ਪਰ ਇਹ ਹਰਿਆਣੇ ਵਾਲਿਆਂ ਨੇ ਥੋੜ੍ਹਾ ਜਿਹਾ ਨੰਬਰ ਜ਼ਿਆਦਾ ਲੈ ਲਿਆ, ਕਿਉਂਕਿ ਬੱਸ ਅੱਡਾ ਹੀ ਐਡਾ ਆਧੁਨਿਕ ਬਣਾ ਲਿਆ ਕਿ ਬੱਸ ਰੁਕਣ ਲਈ ਮਜਬੂਰ ਹੋ ਜੇ। ਕੰਡਕਟਰ ਡਰਾਈਵਰ ਵੀ ਸੋਚੇ ਯਾਰ ਇੰਨੀ ਮਿਹਨਤ ਕੀਤੀ ਹੈ, ਇੱਥੇ ਆਪਾਂ ਸਵਾਰੀ ਚੜ੍ਹਾਉਣੀ ਹੀ ਚੜ੍ਹਾਉਣੀ ਹੈ। ਸੋ ਇਹ ਜਿਹੜੇ ਨੇ ਕੰਮ ਕੀਤੇ ਗਏ ਨੇ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਇਸ ਪ੍ਰੋਗਰਾਮ ਨੂੰ ਰੋਜ਼ਾਨਾ ਦੇਖਦੇ ਹੋ ਜੀ, ਤੇ ਅੱਜ ਵੀ ਆਪਾਂ ਕੁਝ ਮੁੱਦੇ ਵਿਚਾਰੇ ਨੇ, ਕੱਲ੍ਹ ਵੀ ਹੋਰ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਆਗਿਆ ਦਿਓ, ਧੰਨਵਾਦ।